ਸਾਡੀ Hargun ਦੇ ਪੈ ਗਈਆਂ ਜੂਆਂ ਬਹੁਤ ਜ਼ਿਆਦੀਆਂ। ਹੈ ਟੂਟੀ ਹੈਨੀ ਆ। ਚਲੋ ਉਦਾਂ ਉਦਾਂ ਮੰਮਾ ਨੂੰ ਸਿਰ ਤੇ ਵਿਖਾਲ ਵੀ, ਸਿਰ ਤੇ ਵਿਖਾਲ ਮੰਮਾ। ਨਿਕਲੀ ਕਿ ਨਹੀਂ? ਉਦਾਂ ਖਾਰਿਸ਼ ਕਰਦੀ ਫਿਰ, ਉਦਾਂ ਕਰਦੀ ਹੈ।
ਪਾਪਾ, ਲੈ ਕੇ ਤੇ ਜਾਓ।
ਲੈਟ ਜਗਾਵਾਂ? ਅੱਛਾ, ਜਾਗੀ ਲੈਟ ਹੈ। ਅੱਛਾ, ਮੰਮਾ ਕੋ ਹੈਗੀ ਜੂੰ ਕੋਈ ਫੜੋ, ਹੈ ਹੀ ਨਹੀਂ।
ਹੈ ਨਹੀਂ।
ਚਲੋ ਉਦਾਂ ਵਿਖਾਲਾ, ਵਿਖਾਲਾ, ਖਾਰਿਸ਼ ਕਰਦੇ ਉਦਾਂ ਵਿਖਾਲਾ, ਹੈ ਤਾਂ ਨਹੀਂ ਕਿਤੇ।
ਵਿਖਾਉਂਦੀ ਨਹੀਂ ਇਹ ਤੇ।
ਵਿਖਾਉਂਦੀ ਨਹੀਂ ਤੇ ਬਹਿ ਜਾ। ਹਾਂ,
ਜਾਣਾ।
ਉਹ ਹੈ ਨਹੀਂ ਆ, ਹੈ ਨਹੀਂ ਆ।
ਹੈਗੀਆਂ ਯਾਰ।
ਰੁਕ ਜਾ। ਆਈ ਆਈ ਆਈ, ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ, ਲੱਭ ਗਈ।
ਯਾਰ, ਮੇਰੇ ਪੀੜ ਹੁੰਦੀ ਆ।
ਵੱਜੀਆਂ ਹੀ। ਕੀ ਹੋਇਆ ਵਾ ਹੁਣ? ਕੀ ਹੋਇਆ ਵਾ? ਕਿਹੜੀ ਗੱਲ ਦਾ ਰੋਸਾ? ਕਿਹੜੀ ਗੱਲ ਦਾ ਰੁੱਸਿਆ ਹੈ? ਕੀ ਹੈ, ਮੈਨੂੰ ਦੱਸ। ਕੀ ਹੈ, ਕੀ ਹੈ? ਮੇਰੇ ਪੁੱਤ ਨੂੰ ਕੀ ਗੱਲ ਸੀ? ਹੂੰ, ਕੀ ਹੈ, ਦੱਸ। ਹੈਂ, ਕੀ ਹੈ? ਹੂੰ, ਕੀ ਹੈ, ਦੱਸ। ਸਵੇਰੇ ਜਾਣਾ Hargun, ਸਕੂਲ ਜਾਣਾ ਸਵੇਰੇ?
ਜਾਣਾ।
ਹਾਂ, ਚਲੋ ਸੁਣੀਏ।
ਸਕੂਲ ਬੰਦ ਹੋ ਗਿਆ।
ਕੋਈ ਬੰਦ ਨਹੀਂ ਆਇਆ ਸੀ।
ਅੱਜ ਬੰਦ ਹੋਇਆ।
ਜਾ ਜਾ।
ਅੰਨੀ ਹੋ ਗਈ। ਮੰਮੀ ਪਾਤੀ। ਥੋੜੀ ਪਾ।
ਥੋੜੀ ਪਾਓ।
ਥੋੜੀ ਪਾਓ।
ਚਾ ਪੀ ਲੋ, ਪੀ ਲੋ। ਇਹਨੇ ਵੀ ਮੈਚ ਵੇਖਣਾ ਡੈਡੀ ਦੇ ਨਾਲ, ਤਾਂ ਚਾਹ ਪੀਣ ਦੀ।
ਪਾਪਾ, ਸਾਰੀ ਪਾਤੀ ਆ।
ਨਾ, ਪੀ ਲੋ।
ਸਾਰੀ ਨਹੀਂ ਪੀਣੀ, ਇੱਕ ਹੀ ਪਾ।
ਅੱਜ ਸਿਆਣੀ ਬਣ ਗਈ, ਸਾਰੀ ਨਹੀਂ ਪੀਣੀ। ਉਦਾਂ ਕਹੋਗੀ ਮੈਨੂੰ ਸਾਰੀ ਪਾ ਦੋ। ਹੈਂ, ਦਾਨੀ ਵੱਡੀ ਨਾ ਹੋਵੇ ਕਿਤੇ। ਕੀ ਆ ਹੁਣ ਫੇਰ ਆਂਦੀ ਗੋਲਗੱਪੇ? ਅੱਧੀ ਰਾਤ ਖਵਾਵਾਂ ਇਹਨੂੰ ਹੁਣ। ਕਿਉਂ ਨੀ ਜਾਣਾ? ਰੋਈ ਦਾ ਥੋੜੀ, ਦੱਸ, ਸਿਆਣੇ ਬੱਚੇ ਬਣ ਕੇ ਜਾਈਦਾ। ਚੱਲ ਚੁੱਪ, ਲੈ ਮੰਮਾ ਕੋ ਜਾ, ਲੈ ਮੰਮਾ ਕੋ ਜਾ। ਰੋਣ ਡੈ ਪੈਂਦੀ ਰੋਜ਼। ਆਪਣੇ ਲਾਗੇ ਭਾਲ ਲੂੰਗੇ ਮੈਨੂੰ ਕੂਲੇ? ਜਾਂ ਆਪਣਾ ਬੈਗ ਫੜ ਕੇ ਲਾਓ, ਜਾਓ। ਲੈ ਪਾ ਲਓ, ਪਾ ਲਓ, ਪਾ ਲਓ ਬੈਗ। ਪਾ ਲਿਆ ਸੀ। ਲੈ ਪੁੱਤ, ਮੈਨੂੰ ਫੜਾ ਦੇ ਬੈਗ, ਭਾਰਾ ਆ, ਫੜਾ ਦੇ।
ਪਾਪਾ ਸਕੂਲ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲਿਆ Hargun ਨੂੰ ਲੈਣ ਵਾਸਤੇ ਸਕੂਲੋਂ। ਰੋਂਦੀ ਹੋਣੀ ਹੈ ਡੇਲੀ, ਰੋ ਕੇ ਜਾਂਦੀ ਤੇ ਰੋ ਕੇ ਆਉਂਦੀ। ਲੈ ਵੀ ਉੱਥੋਂ ਇੱਕ ਦਿਨ ਚੁੱਪ ਕਰਕੇ ਜਾਂਦੀ ਵੀ ਹਾਂ ਮੈਂ ਚੁੱਪ ਕਰਕੇ ਸਕੂਲ ਚੱਲ ਜਾ। ਇੱਧਰ ਵਲੌਗ ਲੱਗਾ ਆ। ਆ ਜਾ ਆ ਜਾ, ਹੱਥ ਫੜਾਓ ਮੈਨੂੰ। ਸੇਬ ਖਾ ਲਿਆ ਸੀ? ਅੱਛਾ ਚਲ ਇਧਰੋਂ ਚਲੋ, ਇਧਰੋਂ ਹੀ ਲੰਘੋ, ਇਧਰੋਂ। ਰੋੜੇ ਬੜੇ ਖਿਲਰੇ ਈ। ਭੱਜ ਹੁਣ ਜਾ Salon ਤੇ, ਭੱਜ ਜਾ ਭੱਜ ਜਾ। ਧਿਆਨ ਨਾਲ ਧਿਆਨ, ਰੇਤ ਚ ਨਾ ਨਾ ਵੜ, ਰੇਤ ਚ ਨਾ ਵੜ, ਇੱਧਰ ਨੂੰ ਹੋ, ਇੱਧਰ ਨੂੰ ਚੱਲ, ਇੱਧਰ ਨੂੰ। Hargun ਵਾਲੀ ਕੁਰਸੀ ਲਿਆ ਦੇ ਦੇ। ਜੋਤੀ ਦੀਦੀ ਡਈ ਮੰਗਣ ਕੁਰਸੀ, ਜੋਤੀ ਦੀਦੀ ਡਈ ਮੰਗਣ। ਉਹ ਗਾਣਾ ਲਾ ਦਾਂ? ਅੱਛਾ ਉਹ ਲਾਉਣਾ। ਕੁਰਸੀ ਦੇ ਦੇ, ਮੰਗਣ ਡਈ ਅਗਲੀ ਨੇ ਬਹਿਣਾ ਵਾ, ਥੱਕ ਗਈ ਆ।
ਮੈਂ
ਕਿਉਂ ਕਿਉਂ
ਮੈਂ ਤਾਂ ਨਹੀਂ ਦੇਣੀ।
ਹੈਂ? ਕਹਿੰਦੇ ਮੈਂ ਤੋੜ ਦੇਣੀ।
ਮੈਂ ਬਾਹਰ ਕੱਢ ਦੇਣੀ।
ਸਿਰ ਨਾ ਬਣਾ ਲਈ ਮਗਰੋਂ। ਆ ਲੈ ਲੈ ਬੂਟ ਲਾ ਦਾਂ।
ਨਾ ਨਾ ਬੋਲ, ਤੂੰ ਨਾ ਬੋਲ।
ਕੀ ਹੋਇਆ? ਜੋਤੀ ਦੀਦੀ ਨਾ ਇਹਨੂੰ ਸਤਾਉਂਦੀ ਰਹਿੰਦੀ ਹੈ ਵੀ ਸਾਰੇ ਸਾਰੇ ਜਣੇ ਤੇ ਗੰਦੇ ਤੇ ਹੋਏ।
ਮੈਂ ਨਹੀਂ ਤੇਰੇ ਨਾਲ ਬੋਲਿਆ ਕਰਨਾ।
ਮੈਂ ਤੇਰਾ ਬੋਲਣਾ ਹੀ ਕਰਨਾ, ਤੂੰ ਭਾਗ ਜਾ ਆਪਣੇ ਕੋਲ।
ਹੈਂ?
ਮੈਂ ਨਹੀਂ ਬੋਲਿਆ ਕਰਨਾ।
ਮੈਂ ਨਹੀਂ ਬੋਲਿਆ ਕਰਨਾ।
ਆਹੋ।
ਕੀ ਆਂਦੀ, ਕੀ ਆਂਦੀ ਪੁੱਤ ਨੂੰ, ਕੀ ਆਂਦੀ ਧੀ ਨੂੰ? ਹੈਂ
ਖਾਤਾ ਨਹੀਂ।
ਹੈਂ?
ਖੇਤਾਂ ਲਾਉਂਦੀ ਤੇ ਹਰ ਫਤਿਹ ਗੰਦਾ ਤੁਹਾਡਾ ਟੱਬਰ ਹੀ ਖਾ ਗਈ ਆ।
ਕੀ ਆਂਦੀ? ਆਂਦੀ ਤੁਹਾਡਾ ਹਰ ਫਤਿਹ ਗੰਦਾ, ਤੁਹਾਡਾ ਟੱਬਰ ਖਾ ਗਈ ਆਂਦੀ। ਹਾਂ ਤੇ ਤੁਸੀਂ ਵੀ ਕਹੋ ਨਾ, ਕਹੋ ਤੁਸੀਂ ਗੰਦੇ।
ਠੀਕ ਨੇ ਤੇ ਟੱਬਰ ਹੀ ਖਾ ਗਏ ਆ।
ਕਹਿ ਨਹੀਂ ਏਦਾਂ ਨੀ ਕਹਿ, ਅਸੀਂ ਨਹੀਂ ਕਹਿਣਾ।
ਕਹੋ ਅਸੀਂ ਨਹੀਂ ਕਹਿਣਾ,
ਕਹਿ ਅਸੀਂ ਨਹੀਂ ਬੋਲਣਾ। ਕਹਿ ਅਸੀਂ ਨਹੀਂ ਕਹਿਣਾ। ਕਹਿ ਅਸੀਂ ਨਹੀਂ ਕਹਿਣਾ, ਤੁਸੀਂ ਤੇ ਤੁਹਾਨੂੰ ਸਮਝ ਨਹੀਂ ਹੈਗੀ।
ਕਹ ਕੋਈ ਨਹੀਂ ਕਹੀ ਜਾਓ।
ਕਹਿ ਤੁਹਾਨੂੰ ਸਮਝ ਹੈ ਨਹੀਂ। ਕਹਿ ਤੁਹਾਨੂੰ ਸਮਝ ਹੈ ਨਹੀਂ।
ਲਿਆਓ ਗਾਣਾ, ਕੋਈ ਗਾਣਾ। ਕੀ ਹੋਇਆ ਵਾ? ਮੰਮੀ ਮੇਰੀ ਹੁਣੇ ਜੇ ਦਵਾਈ ਲੈ ਕੇ ਆਈ ਆ, ਸਿਹਤ ਨਹੀਂ ਅੱਜ ਠੀਕ।
ਮੈਂ ਖਾਣਾ ਖਾ ਲਈਏ ਮਾਲਕੋ। ਕੋਈ ਨੀ, ਚਲੋ ਜੀ, ਹੁਣ ਚੱਲੇ ਆਪਾਂ Salon. ਬਹਿ ਜਾਓ, ਬਾਏ ਬਾਏ, ਚਲੀਏ ਜੀ। ਚਲੋ ਜੀ, Hargun ਸਵਾਤਾ ਘਰੇ ਚੱਲੇ ਆ। ਕੀ ਆ? ਉੱਠ ਖਲੋਤੀ ਆ। ਨਾ ਕਰ, ਚੱਲ ਚਲੀਏ। Salon ਜਾਣਾ ਹੈ ਮੰਮਾ ਕੋ।
ਨਹੀਂ। ਨਹੀਂ।
ਇਹ ਕਾਹਦੀ ਆਵਾਜ਼ ਆਈ? ਇਹ ਕਾਹਦੀ ਆਵਾਜ਼ ਆਈ?
ਬਾਸ਼ਦੀ।
ਬੱਸ ਦੀ। ਚਲੋ ਚੱਲੀਏ, ਚੱਲੇ ਆ ਘਰੇ ਹੁਣ ਆਪਾਂ। ਸਟਾਫ ਸਾਰਾ ਚੱਲਿਆ ਗਿਆ ਵਾ। ਚਲੋ ਚੱਲੀਏ ਯਾਰ।
ਚਾਬੀਆਂ ਉਹਦੇ ਕੋਲ ਨੇ।
ਕਿਹਦੇ ਕੋਲੇ? ਉਹਦੇ ਕੋਲ ਹੀ? ਚਲੋ ਠੀਕ ਆ।
ਐਕਟਿਵਾ ਚਾਬੀ।
ਲੈ, ਮੂਲੀਆਂ ਬੜੀਆਂ ਵੱਡੀਆਂ ਤੇ ਹੈਂ।
ਦਾਲ ਵਧੀਆ ਬਣੀ।
ਡੈਡੀ ਨੇ ਬੀਜੀ ਉਹ ਹੀ ਨਾ ਮੈਂ ਦਾਲ। ਹਾਂ, ਦਾਲ ਇਹ ਸਾਡੇ ਘਰ ਦੀ ਪਈ ਦਾਲ, ਡੈਡੀ ਨੇ ਬੀਜੀ ਸੀਗੀ।
ਮੈਨੂੰ ਅੱਜ ਐ ਕੀ ਪਤਾ ਲੱਗਾ ਵੀ ਇਸ ਤਰ੍ਹਾਂ ਦਾਲ ਆ ਨਾ ਨਿਕਲਦੀ।
ਤੈਨੂੰ ਨੀ ਪਤਾ? ਇਹ ਤਾਂ ਮਾਂਹ ਸੀ ਨਾ, ਹਨਾ ਅੰਮੀ?
ਨਹੀਂ, ਮੂੰਗੀ।
ਮੂੰਗੀ ਜਿਹਦਾ ਕੜਾਹ ਬਣਦਾ ਵਾ। ਅੱਛਾ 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 ਅੱਛਾ, ਠੀਕ ਆ। ਹਾਂ, ਹੈਂ?
ਹੈਂ? ਮੈਂ ਘੋਲ ਘੋਲ ਕੇ ਗੱਦੇ ਨੂੰ ਕਵਰ ਚੜਾਇਆ।
ਜ਼ੁਕਾਮ ਬੰਦੇ ਦੀ ਇੰਨੀ ਕੁ ਮੱਤ ਮਾਰਦਾ ਨਾ ਵੀ ਪੁੱਛ ਹੀ ਕੁਛ ਨਾ ਲਵੇ, ਹਨਾ।
ਆ ਜਿਹੜਾ ਬੁਖਾਰ ਚੜਨ ਨਾ, ਇਹਦੇ ਨਾਲ ਵੀਕਨੈਸ ਬਹੁਤ ਆਉਂਦੀ ਹੈ, ਜ਼ਿਆਦਾ ਵੀਕਨੈਸ।
ਆਹੋ।
ਅੱਜ ਉਹ ਫਿਲਿਪ ਦਾ ਵੀ ਤੁਹਾਨੂੰ ਪਤਾ ਨੀ ਨੱਕ ਵੀ ਪੱਕ ਗਿਆ ਉਹਦਾ, ਪਤਾ ਨੀ ਕੀ ਬੁਖਾਰ ਬਖੂਰ ਦਾ ਨਾ ਕਿਹਦੇ ਨਾਲ ਕੀ ਹੋਇਆ, ਮੂੰਹ ਵੀ
ਮੂੰਹ ਵੀ ਬਹੁਤ ਸੁੱਜ ਗਿਆ।
ਪੂੰਝ ਪੂੰਝ ਕੇ, ਪੂੰਝ ਪੂੰਝ ਕੇ।
ਸੁੱਜ ਗਿਆ।
ਹੂੰ।
ਪੂੰਝ ਕੇ ਨਹੀਂ, ਪਤਾ ਨਹੀਂ ਉਹ ਨੱਕ ਨੂੰ ਬੁਖਾਰ ਪੈ ਗਿਆ ਵਾ। ਉਹ ਹੁੰਦੀਆਂ ਨੀ ਪਿੰਪਲ ਜਿਹੇ ਹੋ ਜਾਂਦੇ ਆ, ਫਿੰਮਣੀਆਂ ਜਿਹੀਆਂ, ਉਹ ਪਤਾ ਨਹੀਂ ਕੀ ਹੋ ਗਿਆ ਵਿਚਾਰੇ ਦੇ।
ਹਾਂ, ਪਰ ਉਹਨੂੰ ਹੁਣ ਬੁਖਾਰ ਫਿਰ ਨਿਕਲ ਜਾਣਾ ਅੰਦਰੋਂ ਜੇ ਉਹਨੂੰ ਫਿੰਸੀਆਂ ਜਿਹੀਆਂ ਹੋ ਜਾਣ ਤੇ।
ਕੀ ਗੱਲ ਹੋਈ ਤੈਨੂੰ? ਕੀ ਗੱਲ ਆ? ਹੈਂ, ਕੀ ਗੱਲ ਹੋਈ ਆ? ਨੇ ਰਾਜਮਾ ਰਾਜਮਾ, ਆਹਾ ਹਾ, ਖਾਈਏ ਰੋਟੀ ਬਈ।
ਤੋਰੀਆਂ ਲੈਣੀਆਂ। ਚੱਲ।
ਨਾ ਆਪ ਬਹਿਣਾ ਇਹਦਾ, ਨਾ ਉਹਨੂੰ ਡੋਗੀ ਨੂੰ ਬਹਿਣ ਦੇਣਾ, ਗੱਲ ਹੋਰ ਕੋਈ ਨਹੀਂ ਹੈ ਬਸ। ਲੈ।
Hargun ਨਾ ਕਰ।
ਉਹਨੂੰ ਨੀ ਬਹਿਣ ਦਿੰਦੀ ਹੈ, ਉਹ ਬਿਮਾਰ ਹੀ ਉਹਨਾਂ ਦਾ ਕੁੱਤਾ ਤੇ ਰਹਿਣ, ਨਾ ਛੇੜ ਉਹਨੂੰ। ਇਹ ਆ ਪਤਾ ਬੂਹਾ ਕਿਉਂ ਖੋਲਣਾ ਹੈ?
ਬੁਆ ਖਾਣਾ। ਕਰ।
ਕੀ ਆ? ਟ੍ਰੇਨ ਨਹੀਂ ਵਿਖਾਈ? ਟ੍ਰੇਨ ਚਲ ਗਈ ਆ?
ਹਾਂ।
ਹਾਂ, ਫੇਰ ਹੁਣ ਕੀ ਕਰੀਏ?
ਫਿਰ ਕਰੀਏ। ਆ ਕੀ ਹੋਇਆ?
ਅਸੀਂ ਕਿਹਾ ਵੀ ਘਰ ਵਾਲੇ ਆ ਗਏ ਤੇ ਹਜੇ ਰੌਣਕ ਹੋਈ।
ਆ ਕੀ ਹੋ ਗਿਆ ਵਾ?
ਪਤਾ ਨਹੀਂ
ਆ ਕੀ ਹੋਇਆ?
ਉਹ ਵੀ ਲੈ ਠੀਕ ਹੋ ਜੇ। ਉਹ ਕਰਾਉਂਦੇ ਹੀ ਨਹੀਂ ਹਜੇ ਠੀਕ ਤੇ ਬੜੀ ਰੋਸ਼ਨੀ।
ਕਿਹੜੀ।
ਪਹਿਲਾਂ ਭਰਵਾਈ ਸੀ।
ਚੱਲ ਘੁਮਾ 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 ਇਹਨੂੰ।
ਹੋ ਵੀ ਜਾਣਗੀਆਂ ਤੇ ਕਾਲੀ ਇੱਕ ਸਾਈਡ ਤੋਂ ਤੁਹਾਡੇ ਕਿਹੜਾ ਹੋਵੇ।
ਚੱਲ ਚੱਲ ਚੱਲ। ਭਰਾਵਾ ਨਹੀਂ ਤੇਰਾ ਭਰਾਵਾ।
ਓਨੀ ਓਨੀ ਕੰਧ ਤੇ
ਇੱਧਰ ਘੁਮਾ ਇਹਨੂੰ ਇੱਧਰ।
ਚਲ ਆ ਇੱਧਰ ਲੈ ਗਿਆ, ਚਲ ਆ ਜਾ ਚੱਲੀਏ, ਚਲ ਆ ਜਾ, ਆ ਜਾ ਚੱਲੀਏ, ਚਲ ਆ ਜਾ।
ਉਹ ਵੀ ਬੰਦਾ ਵਲੋਗ ਜੱਸੀ ਇੱਧਰ ਹੀ ਲੈ ਆਵਾ।
ਲੈ ਫੜ ਕੇ ਨੂੰ ਆ ਜਾ, ਆ ਜਾ, ਆ ਜਾ।
ਇੱਧਰ ਲੈ ਆਇਆ ਨਾ ਇੱਧਰ, ਉਹ ਘਾਹ ਘਾਹ ਬੜਾ ਹੀ ਆ।
Sandeep.
ਨਹੀਂ ਹੁਣ ਵੈਸੇ
ਪੱਤਾ ਬਾਹਰ ਕੱਢ, ਖਾਈ ਜਾਨੀ ਆ। ਸੁੱਟ ਦੇ ਬਾਹਰ।
ਕਿੱਡਾ ਪਿੱਪਲ ਦਾ ਪੱਤਾ ਹੈ।
ਹਾਂ ਚਲੋ ਚਲੋ ਯਾਰ, ਗੰਦੇ ਸੌਂਗੀ ਵਿਚਾਰੀ ਹੁਣ ਵਧੀਆ।
ਬਾਹਰ ਬਲਬ ਜਗਾ ਦੇਣਾ ਹੈ।
ਅੱਜ ਜਿੱਦਾਂ ਇਹ ਵੀ ਮੌਸਮ ਥੋੜਾ ਠੀਕ ਹੀ ਹੈ, ਨਹੀਂ ਤੇ ਮੈਂ ਕਹਿੰਦਾ ਟੀਨਾਂ ਬੜੀਆਂ ਤਪਦੀਆਂ ਗੁਰੂਆ। ਪਰ ਕੋਈ ਨਹੀਂ, ਟੀਨਾ ਟੱਪਣ ਦਾ ਆਪਣਾ ਹਟਾ ਦੇਣੀ ਆ, ਤਪਣੋਂ ਲਾਤਾ 16 ਤੇ ਹੁਣ। ਠੀਕ ਹੈ, ਆ ਜਾ ਹੁਣ 16 ਦਾ ਲੱਗ ਗਿਆ ਆਨੰਦ ਲੈ ਹੁਣ। ਚੱਲੇ ਆਏ ਨਾ ਸਕੂਲੇ ਛੱਡ ਕੇ ਯਾਰ, ਨਾ ਸਕੂਲੇ ਛੱਡ ਕੇ ਆਵਾਂ।
ਤੂੰ ਸ਼ਦੈਣ ਹੋ ਜਾਨੀ ਆ।
ਕੁੱਤੇ ਨੂੰ ਲੱਭਣ ਦੀ, ਮੰਜੇ ਥੱਲੇ ਵੜ ਗਿਆ, ਨੂੰ ਕੱਢਣ ਡਈ।